ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਬੱਚਿਆਂ ਦੇ ਲਈ ਹੈ ਜਾਂ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਆਪਣੇ ਕੰਮ ਤੋਂ ਨਿਰਾਸ਼ ਹੋ ਕੇ, ਜਦੋਂ ਉਹ ਆਪਣੇ ਕੰਮ ਤੋਂ ਨਿਰਾਸ਼ ਹੋ ਕੇ ਬੈਠ ਜਾਂਦੇ ਨੇ, ਮਾਯੂਸ ਹੋ ਕੇ ਬੈਠ ਜਾਂਦੇ ਨੇ, ਤਾਂ ਤੁਸੀਂ ਦੁਬਾਰਾ ਉਸ ਕੰਮ ਦੇ ਵਿੱਚ ਕਿਵੇਂ ਸਫਲ ਹੋ ਸਕਦੇ ਹੋ, ਕਿਵੇਂ ਉਸ ਕੰਮ ਨੂੰ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਬਣੇ ਰਹੋ, ਤੁਹਾਨੂੰ ਸਾਰਾ ਕੁਝ ਇਸ ਵੀਡੀਓ ਵਿੱਚ ਦੱਸਾਂਗੇ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਲੜਕੀ ਦੀ ਕਹਾਣੀ ਹੈ ਦੋਸਤੋ, ਜਿਹੜੀ ਕਿ ਆਈਲੈਟਸ ਦੇ ਪੇਪਰ ਦੇ ਵਿੱਚੋਂ ਬਹੁਤ ਹੀ ਘੱਟ ਬੈਂਡ ਆਉਂਦੇ ਜਿਸ ਦੇ, ਤੇ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਮਾਯੂਸ ਹੋ ਜਾਂਦੀ ਆ, ਮਤਲਬ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੀ ਹੁੰਦੀ ਆ ਕਿ ਮੇਰੇ ਇਸ ਪੇਪਰ ਦੇ ਵਿੱਚੋਂ ਬਹੁਤ ਹੀ ਘੱਟ ਬੈਂਡ ਆਏ ਆ ਤੇ ਜਿਸ ਦੇ ਕਾਰਨ ਮੈਂ ਵਿਦੇਸ਼ ਨਹੀਂ ਜਾ ਸਕਦੀ। ਤਾਂ ਜਦੋਂ ਉਹ ਸੁਸਤ ਹੋ ਕੇ ਆਪਣੇ ਘਰ ਵਿੱਚ ਬਹਿੰਦੀ ਆ ਤੇ ਕੋਈ ਕੰਮ ਧੰਦਾ ਕਰਨ ਨੂੰ ਮਨ ਨਹੀਂ ਲੱਗਦਾ, ਤਾਂ ਉਸ ਦਾ ਬਾਪ ਉਸ ਨੂੰ ਦੇਖ ਕੇ ਉਸਦੇ ਕੋਲ ਆਉਂਦਾ ਤੇ ਉਸ ਨੂੰ ਕਹਿੰਦਾ ਕਿ ਪੁੱਤਰ, ਕੀ ਗੱਲ ਹੈ, ਤੂੰ ਐਂ ਕਿਉਂ ਬੈਠੀ ਆ? ਤਾਂ ਉਹ ਕਹਿੰਦੀ ਕਿ ਨਹੀਂ, ਕੁਛ ਨਹੀਂ। ਤਾਂ ਉਸ ਦਾ ਬਾਪ ਉਸ ਨੂੰ ਕਹਿੰਦਾ ਕਿ ਆ ਜਾ, ਤੂੰ ਮੇਰੇ ਨਾਲ ਰਸੋਈ ਵਿੱਚ ਚੱਲ, ਕਿਚਨ ਵਿੱਚ ਚੱਲ ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਤਾਂ ਉਹ ਆਪਣੀ ਬੇਟੀ ਨੂੰ ਉਠਾਲ ਕੇ ਰਸੋਈ ਦੇ ਵਿੱਚ ਲੈ ਜਾਂਦਾ ਤੇ ਰਸੋਈ ਵਿੱਚ ਲਿਆ ਕੇ ਉਸ ਦਾ ਬਾਪ ਤਿੰਨ ਭਾਂਡਿਆਂ ਦੇ ਵਿੱਚ ਪਾਣੀ ਪਾਉਂਦਾ। ਤਿੰਨ ਅਲੱਗ-ਅਲੱਗ ਭਾਂਡਿਆਂ ਦੇ ਵਿੱਚ ਪਾਣੀ ਪਾ ਕੇ ਡਗਰਿਆਂ ਦੇ ਵਿੱਚ ਜੋ ਗਰਮ ਕਰਨ ਦੇ ਲਈ ਰੱਖ ਦਿੰਦਾ ਗੈਸ ਦੇ ਉੱਪਰ। ਜਦੋਂ ਹੁਣ ਤਿੰਨਾਂ ਭਾਂਡਿਆਂ ਨੂੰ ਪਾਣੀ ਗਰਮ ਕਰਨ ਨੂੰ ਗੈਸ ਦੇ ਉੱਪਰ ਰੱਖਦਾ, ਤਾਂ ਇੱਕ ਵਿੱਚ ਉਸ ਦਾ ਬਾਪ ਇੱਕ ਆਲੂ ਧਰ ਦਿੰਦਾ, ਦੂਜੇ ਵਿੱਚ ਉਸ ਦਾ ਬਾਪ ਇੱਕ ਅੰਡਾ ਧਰ ਦਿੰਦਾ, ਕੱਚਾ ਅੰਡਾ ਜਿਹੜਾ ਹੁੰਦਾ ਉਹ ਵਿੱਚ ਧਰ ਦਿੰਦਾ, ਤੇ ਤੀਜੇ ਵਿੱਚ ਉਸ ਦਾ ਬਾਪ ਜੋ ਆਪਣੀ ਕੌਫੀ ਹੁੰਦੀ ਆ, ਵੱਡੀ ਕੌਫੀ ਸਾਬਤ, ਉਹ ਕੌਫੀ ਵਿੱਚ ਪਾ ਦਿੰਦਾ ਤੇ ਤਿੰਨੇ ਭਾਂਡਿਆਂ ਨੂੰ ਉਬਲਣ ਦੇ ਲਈ ਧਰ ਦਿੰਦਾ ਤੇ ਆਪਣੀ ਬੇਟੀ ਨੂੰ ਕਹਿੰਦਾ ਕਿ ਬੇਟੀ, ਦੇਖ ਹੁਣ ਤੂੰ ਇਹ ਕੀ ਹੋ ਰਿਹਾ। ਉਹ ਬੇਟੀ ਜਿਹੜੀ ਹੁੰਦੀ ਆ, ਪਹਿਲਾਂ ਹੀ ਬੜੀ ਮਤਲਬ ਦੁਖੀ ਹੋਈ ਹੁੰਦੀ ਆ ਤੇ ਉਹ ਕਹਿੰਦੀ, ਕੀ ਹੋਣਾ ਕੀ ਆ? ਕਹਿੰਦੀ, ਇਹ ਪਾਣੀ ਤਾਂ ਉਬਲਦਾ ਵਾ, ਹੋਰ ਇੱਥੇ ਕੀ ਹੋਣਾ? ਤੁਸੀਂ ਇੱਕ ਚ ਆਲੂ ਪਾ ਤੇ, ਇੱਕ ਚ ਉਹ ਪਾ ਤੇ। ਉਹ ਕਹਿੰਦਾ, ਬੇਟਾ, ਕੋਈ ਗੱਲ ਨਹੀਂ, ਤੂੰ ਇੰਨਾ ਟੈਨਸ਼ਨ ਨਾ ਲੈ, ਤੂੰ ਥੋੜਾ ਜਿਹਾ ਰੁਕ ਤੇ 2 ਮਿੰਟ ਬਾਅਦ ਫਿਰ ਦੇਖੀਂ ਇਹਨੂੰ। ਉਹ ਚੁੱਪ ਕਰਕੇ ਫਿਰ ਦੇਖਣ ਲੱਗਦੀ ਆ ਤੇ 5-7 ਮਿੰਟਾਂ ਬਾਅਦ ਜਦੋਂ ਉਸ ਦਾ ਬਾਪ ਉਹਨਾਂ ਗਰਮ ਹੋਈਆਂ ਚੀਜ਼ਾਂ ਨੂੰ ਵਿੱਚੋਂ ਕੱਢਦਾ, ਤਾਂ ਹੁਣ ਉਸ ਇੱਕ ਆਲੂ ਨੂੰ ਬਾਹਰ ਕੱਢਦਾ ਤੇ ਉਸ ਨੂੰ ਜਦੋਂ ਦਬਾਉਂਦਾ ਤਾਂ ਉਹ ਆਲੂ ਬਿਲਕੁਲ ਹੀ ਨਰਮ ਹੋ ਚੁੱਕਿਆ ਹੁੰਦਾ ਤੇ ਉਸ ਨੂੰ ਪਲੇਟ ਦੇ ਵਿੱਚ ਰੱਖ ਦਿੰਦਾ। ਤੇ 2 ਨੰਬਰ ਤੇ ਜਿਹੜਾ ਉਸਨੇ ਅੰਡਾ ਹੁੰਦਾ, ਅੰਡਾ ਵਿੱਚੋਂ ਪਾਣੀ ਦੇ ਕੱਢਦਾ, ਗਰਮ ਪਾਣੀ ਚੋਂ ਅੰਡਾ ਕੱਢ ਕੇ ਉਸ ਨੂੰ ਤੋੜਦਾ, ਤਾਂ ਉਹ ਅੰਡਾ ਵਿੱਚੋਂ ਬਹੁਤ ਸਖਤ ਹੋਇਆ ਹੁੰਦਾ, ਜਿਹੜਾ ਕਿ ਪਹਿਲਾਂ ਨਰਮ ਸੀਗਾ, ਵਿੱਚੋਂ ਲਿਕੁਇਡ ਸੀ ਤੇ ਹੁਣ ਉਹ ਸਖਤ ਹੋ ਚੁੱਕਿਆ ਉਬਲਣ ਦੇ ਨਾਲ। ਤੇ ਹੁਣ ਤੀਜੇ ਭਾਂਡੇ ਦੇ ਵਿੱਚ ਜਿੱਥੇ ਉਹਨੇ ਕੌਫੀ ਪਾਈ ਸੀ, ਕੌਫੀ ਦੇ ਟੁਕੜੇ ਪਾਏ ਸੀ, ਤੇ ਹੁਣ ਉਹ ਜਦੋਂ ਕੌਫੀ ਦੇ ਦਾਣਿਆਂ ਨੂੰ ਪੌਣੀ ਦੇ ਨਾਲ ਪੁਣ ਕੇ ਪਾਣੀ ਗਲਾਸ ਦੇ ਵਿੱਚ ਪਾ ਦਿੰਦਾ ਤਾਂ ਸਾਹਮਣੇ ਰੱਖ ਦਿੰਦਾ ਤੇ ਆਪਣੀ ਬੇਟੀ ਨੂੰ ਕਹਿੰਦਾ ਕਿ ਬੇਟੀ, ਹੁਣ ਇਹ ਦੱਸ ਵੀ ਇਸ ਤੋਂ ਤੈਨੂੰ ਕੁਝ ਪਤਾ ਲੱਗਿਆ? ਉਹ ਕਹਿੰਦੀ, ਪਤਾ ਕੀ ਲੱਗਣਾ ਪਿਤਾ ਜੀ, ਇਹ ਇੱਕ ਕੌਫੀ ਪਈ ਆ, ਇੱਕ ਆਲੂ ਆ ਤੇ ਇੱਕ ਆਂਡਾ, ਇਹਦੇ ਵਿੱਚੋਂ ਮੈਨੂੰ ਕੀ ਪਤਾ ਲੱਗਣਾ? ਤਾਂ ਉਹ ਕਹਿੰਦਾ, ਥੋੜਾ ਜਿਹਾ ਦਿਮਾਗ ਦੇ ਉੱਪਰ ਜ਼ੋਰ ਪਾ, ਜਿਹੜਾ ਇਹ ਆਲੂ ਆ, ਆਲੂ ਉਬਲਣ ਤੋਂ ਪਹਿਲਾਂ ਜਦੋਂ ਇਸ ਨੂੰ ਤਪਾਇਆ ਗਿਆ, ਪਾਣੀ ਦੇ ਵਿੱਚ ਉਬਾਲਿਆ ਗਿਆ, ਉਬਲਣ ਤੋਂ ਪਹਿਲਾਂ ਇਹ ਕਿੰਨਾ ਕੈੜਾ ਸੀ ਤੇ ਹੁਣ ਪਾਣੀ ਦੇ ਵਿੱਚ ਪੈਣ ਦੇ ਨਾਲ ਦੇਖ ਲਾ ਕਿੰਨਾ ਨਰਮ ਹੋ ਚੁੱਕਿਆ।
ਤੇ ਜਿਹੜਾ ਆਂਡਾ ਸੀ, ਆਂਡਾ ਪਹਿਲਾਂ ਵਿੱਚੋਂ ਲਿਕੁਇਡ ਸੀ, ਪਾਣੀ ਦੇ ਵਿੱਚ ਉਬਾਲਣ ਦੇ ਨਾਲ ਦੇਖ ਲੈ ਕਿੰਨਾ ਸਖਤ ਹੋ ਚੁੱਕਿਆ। ਤੇ ਜਿਹੜੀ ਕੌਫੀ ਸੀ, ਕੌਫੀ ਨੇ ਤਾਂ ਆਪਣੇ ਪਾਣੀ ਨੂੰ ਹੀ ਬਦਲ ਕੇ ਰੱਖ ਦਿੱਤਾ। ਪਹਿਲਾਂ ਹੋਰ ਚੀਜ਼ ਸੀ, ਜਦੋਂ ਪਾਣੀ ਵਿੱਚ ਘੁਲ ਗਈ ਤਾਂ ਇਸ ਨੇ ਆਪਣੇ ਪਾਣੀ ਨੂੰ ਹੀ ਬਦਲ ਕੇ ਰੱਖ ਦਿੱਤਾ। ਤੇ ਹੁਣ ਆਪਾਂ ਨੂੰ ਇਸ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਹੁਣ ਜੇ ਤੂੰ ਐਗਜ਼ਾਮ ਦੇ ਵਿੱਚੋਂ ਇੱਕ ਵਾਰ ਫੇਲ ਹੋ ਗਈ, ਇੱਕ ਵਾਰ ਐਗਜ਼ਾਮ ਦੇ ਵਿੱਚ ਤੇਰੇ ਤੋਂ ਕਲੀਅਰ ਨਹੀਂ ਹੋਇਆ, ਤਾਂ ਤੈਨੂੰ ਨਿਰਾਸ਼ ਹੋ ਕੇ ਬਹਿਣਾ ਨਹੀਂ ਚਾਹੀਦਾ, ਕਿਉਂਕਿ ਜੇ ਤੂੰ ਨਿਰਾਸ਼ ਹੋ ਗਈ ਤਾਂ ਸਮਝ ਲੈ ਤੂੰ ਇਹ ਆਲੂ ਵਾਂਗੂ ਖਤਮ ਹੋ ਕੇ ਬੈਠ ਗਈ। ਜੇ ਤੂੰ ਕੈੜੀ ਹੋਏਂਗੀ ਤਾਂ ਸਮਝ ਇਸ ਆਂਡੇ ਦੇ ਵਾਂਗੂ ਕੈੜੀ ਹੋ ਕੇ ਆਪਣਾ ਕੰਮ ਦੁਬਾਰਾ ਸ਼ੁਰੂ ਕਰੇਂਗੀ। ਤੇ ਜੇ ਤੂੰ ਇਸ ਦੁਨੀਆ ਨੂੰ ਹੀ ਆਪਣੀ ਪੜ੍ਹਾਈ ਨੂੰ ਦੁਬਾਰਾ ਜਾਰੀ ਕਰ ਤੇ ਇਸ ਦੁਨੀਆ ਨੂੰ ਹੀ ਬਦਲ ਕੇ ਰੱਖ ਦੇਂਗੀ, ਤਾਂ ਇਹ ਇਸ ਪਾਣੀ ਦੇ ਵਾਂਗੂ ਜਿਹੜੀ ਕਿ ਕੌਫੀ ਨੇ ਉਸ ਪਾਣੀ ਦੇ ਰੰਗ ਨੂੰ ਹੀ ਬਦਲ ਕੇ ਰੱਖ ਦਿੱਤਾ। ਹੁਣ ਤਿੰਨਾਂ ਦੇ ਵਿੱਚੋਂ ਚੂਜ਼ ਤੂੰ ਕਰਨਾ ਕਿ ਤੂੰ ਅੱਗੇ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੁੰਦੀ ਆ। ਤਾਂ ਉਸ ਦੀ ਬੇਟੀ ਵੀ ਬਹੁਤ ਖੁਸ਼ ਹੋ ਕੇ ਇੱਕ ਆਪਣੇ ਅੰਦਰ ਨਵਾਂ ਜਜ਼ਬਾ ਭਰ ਕੇ ਉਸ ਸੋਚਦੀ ਹੈ ਕਿ ਮੈਂ ਤਾਂ ਹੁਣ ਪਿਤਾ ਜੀ ਇਸ ਕੌਫੀ ਦੇ ਵਾਂਗੂ ਇਸ ਦੁਨੀਆ ਨੂੰ ਹੀ ਬਦਲ ਕੇ ਰੱਖੂੰਗੀ। ਤਾਂ ਉਹ ਆਪਣੀ ਪੜ੍ਹਾਈ ਦੇ ਵਿੱਚ ਦੁਬਾਰਾ ਤੋਂ ਮਗਨ ਹੋ ਜਾਂਦੀ ਆ ਤੇ ਜਿਸ ਨੂੰ ਕਿ ਐਂ ਲੱਗਦਾ ਹੁੰਦਾ ਕਿ ਮੈਨੂੰ ਇੱਕ ਜ਼ਿੰਦਗੀ ਦੇ ਵਿੱਚ ਨਵੀਂ ਸ਼ੁਰੂਆਤ ਮਿਲ ਚੁੱਕੀ ਹੁੰਦੀ ਆ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਜਿਸ ਤੋਂ ਆਪਾਂ ਨੂੰ ਕਦੇ ਵੀ ਨਿਰਾਸ਼ ਹੋ ਕੇ ਨਹੀਂ ਬੈਠਣਾ ਚਾਹੀਦਾ ਤੇ ਆਪਣੇ ਪਿਛਲੇ ਕੰਮ ਨੂੰ ਭੁੱਲ ਕੇ ਦੁਬਾਰਾ ਨਵੇਂ ਸਿਰੋਂ ਸ਼ੁਰੂ ਕੰਮ ਕਰਨਾ ਚਾਹੀਦਾ, ਜਿਸ ਦੇ ਕਾਰਨ ਤੁਸੀਂ ਉਸ ਕੰਮ ਵਿੱਚ ਦੁਬਾਰਾ ਫਿਰ ਸਫਲ ਹੋ ਸਕਦੇ ਹੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਐਂਡ ਤੱਕ ਬਣੇ ਰਿਹਾ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ।